ਅੱਜ ਦਾ ਗੱਲ ਕਰਨੀ ਚਾਹੁੰਦਾ ਸੀਗਾ ਕਿ ਇੱਕ ਬਹੁਤ ਵੱਡਾ ਪਿਛਲੇ ਕਈ ਸਾਲਾਂ ਤੋਂ ਇੱਕ ਵੱਡਾ ਇਸ਼ੂ ਜਿਹੜਾ ਹੈ ਪੰਜਾਬ ਨੂੰ ਬਦਨਾਮ ਕਰ ਲਈ ਕਹਿੰਦਾ ਸਰਕਾਰ ਜਿਹੜੀ ਆ ਉਹ ਵੱਤ ਗਈ ਰਹੀ ਆ ਉਹ ਦਿੱਲੀ ਦੀ ਹੁੰਦੀ ਬੀਜੇਪੀ ਸਰਕਾਰ ਜਿਹੜੀ ਆ ਉਹ ਇੱਕੋ ਗੱਲ ਕਹਿੰਦੀ ਰਹੀ ਕਿ ਦਿੱਲੀ ਦੇ ਵਿੱਚ ਜਿਹੜਾ ਪੋਲੂਸ਼ਨ ਇਹਦੀ ਮੁੱਖ وجہ ਜਿਹੜੀ ਪੰਜਾਬ ਦੇ ਵਿੱਚ ਕਿਸਾਨ ਜਿਹੜੀ ਬਰਾਲੀ ਸਾੜਦੇ ਉਹ ਆ ਅਲ ਭਿੱਤੇ ਕੱਲ ਲੋਕ ਸਭਾ ਦੇ ਵਿੱਚ ਜਿਹੜੇ ਕੇਂਦਰੀ ਵਾਤਾਵਰਣ ਮੰਤਰੀ ਨੇ ਭਪਿੰਦਰ ਜਾਦਵ ਨੇ ਅੱਖਰੇ ਦਿੱਤੇ ਆ ਉਹਨੇ ਕਿਹਾ ਕਿ ਪੰਜਾਬ ਦੇ ਵਿੱਚ 90% ਤੱਕ ਕਮੀ ਜਿਹੜੀ ਆ ਗਈ ਪਲਾਦੀ ਦੀਆਂ ਖਟਰਾਵਾ ਜਿਹੜੀਆਂ ਅੱਗ ਵਿੱਚ ਬਦਾਵਾਉਂਦੀਆਂ ਸੀ ਜੇ ਪ੍ਰਾਲੀ ਸਾਡ ਦੀਆਂ ਖਟਰਾਵਾ ਜਿਹੜੀਆਂ ਉੱਚ ਕਮੀ ਆ ਇਸ ਤੋਂ ਯਾਦ ਹੁੰਦਾ ਆ ਕਿ ਜਿਹੜੀਆਂ ਦਿੱਲੀ ਦੇ ਅੰਦਰ ਜਿਹੜਾ ਕੂੜਾ ਸੜਦਾ ਦਿੱਲੀ ਦੇ ਅੰਦਰ ਜਿਹੜਾ ਇੰਡਸਟਰੀ ਦਾ ਪ੍ਰੋਡਿਊਸ਼ਨ ਆ ਉਹ ਸਾਡਾ ਦਿੱਲੀ ਦਾ ਵਾਤਾਵਰਣ ਖਰਾਬ ਕਰਦਾ ਉਹਦਾ ਦੋਸ਼ ਜਿਹੜਾ ਪੰਜਾਬ ਦੇ ਸਿੱਤੇ ਤੇ ਪੰਜਾਬ ਦੇ ਕਿਸਾਨਾਂ ਦੇ ਸਿੱਤੇ ਮੜਿਆ ਜਾਂਦਾ ਸੋ ਕੱਲ ਜੀ ਜਿਹੜੀ ਵਾਤਾਵਰਨ ਮੰਤਰੀ ਦੀ ਸਟੇਟਮੈਂਟ ਹੈ ਉਹਨੇ ਕਲੀਅਰ ਕਰਤਾ ਕਿ ਕੇਂਦਰ ਤੇ ਦਿੱਲੀ ਦੀ ਬੀਜੇਪੀ ਸਰਕਾਰ ਜਿਹੜੀ ਹੈ ਉਹ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਉਹ ਗਮਰਾ ਦੇ ਦਿੱਲੀ ਦੇ ਲੋਕਾਂ ਨੂੰ ਗਮਰਾ ਕਰਦੀ ਸੀਗੀ ਔਰ ਬਦਨਾਮ ਕਰਦੀ ਸੀਗੀ ਇਸ ਦੱਤੀਅ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਜਿਹੜਾ ਲਗਾਤਾਰ ਬਦਨਾਮ ਕੀਤਾ ਜਾਂਦਾ ਹੈ ਉਹ ਸੱਚ ਜਿਹੜਾ ਸਾਹਮਣੇ ਆ ਗਿਆ ਇੱਕ ਹੋਰ ਗੱਲ ਤੁਸੀਂ ਦੇਖਿਆ ਹੋਣਾ ਨਿਊਜ਼ ਟੀਵੀ ਦੇ ਉੱਤੇ ਕੱਸੀ ਸੀ ਇਹਦੇ ਸਵਾਨ ਦੇ ਵਿੱਚ ਸੀਐਸਪੀ ਇੱਕ ਆਰਗੇਨਾਈਜੇਸ਼ਨ ਹੈ ਬਣੀ ਦੀ ਜਿਹੜੀ ਬਹੁਤ ਵੱਡੀ ਇੱਥੇ ਵਾਤਾਵਰਣ ਦੇ ਕੰਮ ਕਰਦੀ ਆ ਉਹਨਾਂ ਨੇ ਵੀ ਕਿਹਾ ਕਿ ਪਤਲੀ ਦਾ ਜਿਹੜਾ ਧੂਏ ਦਾ ਅਸਰ ਆ ਵੀ ਉਹ ਕਿਤੇ ਜੇ ਹੋਊਗਾ ਵੀ ਤੇ 2% ਤੋਂ ਲੈ ਕੇ 5% ਹੋਊਗਾ ਬਾਕੀ ਸਾਰਾ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਜਿਹੜੀ ਕੂੜੇ ਨੂੰ ਅੱਗ ਲਾਉਂਦੇ ਆ ਦਿੱਲੀ ਦੇ ਵਿੱਚ ਗੱਡੀਆਂ ਦਾ ਪੋਲੂਸ਼ਨ ਦਿੱਲੀ ਦੇ ਵਿੱਚ ਇੰਡਸਟਰੀ ਦਾ ਪ੍ਰੋਡੂਸ਼ਨ ਜਿਹੜਾ ਉਹਦੇ ਕਰਕੇ ਮਤਲਬ ਜਿਹੜਾ ਵਾਤਾਵਰਨ ਹੈ ਲਗਾਤਾਰ ਜਿਹੜਾ ਦਿੱਲੀ ਦਾ ਖਲਾਬ ਰਹਿੰਦਾ ਹਾਂ ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਅਹੀ ਤਾਂ ਸਾਲ ਦੇ ਵਿੱਚ ਇੱਕ ਵਾਰ ਪਦਾਲੀ ਨੂੰ ਪਦਾਲੀ ਦੀ ਰਹਿਨ ਖੂਦ ਜਿਹੜੀ ਆ ਕਿਸਾਨ ਕਿਤੇ ਉਦੋਂ ਕੋਈ ਕੋਈ ਕਿਸਾਨ ਜੇ ਅੱਗ ਲਾਉਂਦਾ ਕੀ ਵਾਰ ਕਿਤੇ ਜਿਹੜਾ ਕਣਕ ਦਾ ਜਿਹੜਾ ਹੁੰਦਾ ਉਦੋਂ ਉਹਦੇ ਨਾੜ ਨੂੰ ਕੋਈ ਸੱਗ ਲਾਉਂਦਾ ਇਹ ਦੋ ਵਾਰ ਸਾਲ ਸਾਰਾ ਹੁੰਦਾ ਬਸ ਸਾਰਾ ਸਾਲ ਦਿੱਲੀ ਦੇ ਵਿੱਚ ਵਾਤਾਵਰਨ ਖਰਾਬ ਰਹਿੰਦਾ ਇਹਦੇ ਲਈ ਜੁम्मेदार ਉੱਥੋਂ ਦੀ ਸਰਕਾਰ ਕੇਂਦਰ ਦੀ ਸਰਕਾਰ ਹੈ ਉੱਥੋਂ ਦੀ ਸਰਕਾਰ ਨੇ ਜਿਹੜਾ ਜਿਹੜਾ ਧੂੰਏ ਕੱਢ ਕੇ ਜਿਸ ਜਿਹੜਾ ਦਿੱਲੀ ਦੀ ਇੰਡਸਟਰੀ ਦੇ ਧੂੰਏ ਕੱਢ ਕੇ ਜਿਹੜਾ ਦਿੱਲੀ ਦੇ ਕੂੜੇ ਨੂੰ ਅੱਗ ਲੱਗਦੀ ਹੈ ਉਹਦੇ ਧੂੰਏ ਕੱਢ ਕੇ ਜਿਹੜਾ ਅਸਰ ਹੁੰਦਾ ਉਹਦੇ ਤੇ ਕੋਈ ਕੰਟਰੋਲ ਨਹੀਂ ਕੀਤਾ ਨਾ ਉਹਨਾਂ ਕੋ ਕੋਈ ਇਦਾਂ ਦਾ ਪਲਾਨ ਹੈ ਸੋ ਦਿੱਲੀ ਦੇ ਲੋਕ ਵਿਚਾਰੇ ਤੁਸੀਂ ਅੱਜ ਵੀ ਚੱਲਦੇ ਹੋ ਦਿੱਲੀ 'ਚ ਅਜ ਤਾਂ ਕਲਕਾਂ ਵੀ ਬੀਜ ਲਿਆ ਸਾਡੇ ਕੋਲ ਜਿਹਨਾਂ ਦਾ ਸਾਹਮਣਾ ਹੀ ਨਹੀਂ ਮਿਲ ਗਿਆ ਜਬਿਆਨ ਸੀਗਾ ਜਿਹੜਾ ਹੜਾ ਦੇ ਵਿੱਚ ਹੜਾ ਦੇ ਵਿੱਚ ਵੀ ਬਲ ਮੰਤਰੀ ਨੇ ਜਿਹੜਾ ਬਿਆਨ ਦਿੱਤਾ ਉਹਨੇ ਬੜਾ ਕਲੀਅਰ ਕੀਤਾ ਉਹਨੇ ਕਿਹਾ ਕਿ ਬੜਾ ਜਿਹੜਾ ਇਹ ਝੂਠ ਹੈ ਕਿ ਜਿਹੜਾ ਉੱਥੇ ਜੈਮਾ ਦੇ ਕਰਕੇ ਜਾ